ਲਾ ਦਿਓ ਇੱਕ ਵਾਰ ਖੁੱਲ੍ਹ ਕੇ ਜ਼ੋਰਦਾਰ ਤਾੜੀ ਉੱਪਰ ਹੱਥ ਕਰਕੇ, ਤੁਹਾਡੀ ਨਜ਼ਰ ਮਿਸਟਰ ਲਾਭ ਹੀਰਾ ਜੀ। Thank you ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਇੱਕ ਨਾ ਮੈਂ ਬੇਨਤੀ ਕਰਨੀ ਚਾਹੁੰਦਾ, ਕਿਸੇ ਸੱਜਣ ਦੀਆਂ ਮੋਟਰਸਾਈਕਲ ਦੀਆਂ ਚਾਬੀਆਂ, ਪਤਾ ਨਹੀਂ ਗੱਡੀ ਦੀਆਂ ਚਾਬੀਆਂ ਸਾਡੇ ਕੋਲੇ ਪਹੁੰਚੀਆਂ। ਜਿਹੜੇ ਵੀ ਸੱਜਣ ਦੀਆਂ ਚਾਬੀਆਂ ਗੁੰਮ ਹੋਈਆਂ ਹੋਣ ਤਾਂ ਸਟੇਜ ਤੇ ਆ ਕੇ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਤਿੰਨ ਚਾਬੀਆਂ ਜੀ, ਛੱਲਾ ਕੋਈ ਨਹੀਂ ਹੈ, ਤਿੰਨ ਚਾਬੀਆਂ। ਕਿਸੇ ਵੀ ਸੱਜਣ ਦੀ ਗੱਡੀ ਦੀ, ਮੋਟਰਸਾਈਕਲ ਦੀ ਕੋਈ ਚਾਬੀ ਗੁੰਮ ਹੋਈ ਹੋਵੇ ਤਾਂ ਸਾਡੇ ਤੋਂ ਆ ਕੇ ਲਿਜਾ ਸਕਦੇ ਹੋ। ਸੋ ਇੱਕ ਵਾਰ ਮੁਬਾਰਕਬਾਦ ਧੰਨ ਧੰਨ ਪੀਰ ਬਾਬਾ ਬਸੰਤ ਅਲੀ ਸ਼ਾਹ ਜੀ। ਠੀਕ ਹੈ ਜੀ, ਇੱਕ ਵਾਰ ਫੇਰ ਸੇਵਾਦਾਰ ਵੀਰਾਂ ਵੱਲੋਂ ਬੇਨਤੀ ਹੈ, ਜਿਹੜੀ ਜਲ ਦੀ ਸੇਵਾ ਚੱਲ ਰਹੀ ਹੈ, ਜਿਹੜੇ ਗਲਾਸ ਇੱਧਰਲੀ ਸਾਈਡ ਪਹੁੰਚਦੇ ਆ ਸੰਗਤ ਦੇ ਵਿੱਚ, ਉਹਨਾਂ ਨੂੰ ਜਲਦੀ ਵਾਪਸ ਕਰ ਦਿਆ ਕਰੋ, ਜਲ ਪੀ ਕੇ ਵਾਪਸ ਕਰ ਦਿਆ ਕਰੋ, ਜੋ ਕਿ ਕਿਸੇ ਹੋਰ ਸੇਵਾਦਾਰ ਵੀਰਾਂ ਵੱਲੋਂ ਹੋਰ ਸੰਗਤ ਦੀ ਸੇਵਾ ਦੇ ਵਿੱਚ ਜਲ ਸੇਵਾ ਕੀਤੀ ਜਾਵੇ। ਸੋ ਧੰਨ ਧੰਨ ਪੀਰ ਬਾਬਾ ਬਸੰਤ ਅਲੀ ਸ਼ਾਹ ਜੀ, ਜਿਨ੍ਹਾਂ ਦੀ ਯਾਦ ਨੂੰ ਸਮਰਪਿਤ ਇਹ ਜੋ ਸਾਲਾਨਾ ਜੋੜ ਮੇਲਾ ਤੇ ਭੰਡਾਰਾ ਕਰਵਾਇਆ ਜਾ ਰਿਹਾ, ਇਸ ਮੇਲੇ ਦੀਆਂ, ਇਸ ਭੰਡਾਰੇ ਦੀਆਂ ਤੁਹਾਨੂੰ ਸਾਰਿਆਂ ਨੂੰ ਲਾਭ ਹੀਰਾ ਮਿਊਜ਼ੀਕਲ ਗਰੁੱਪ ਦੀ ਪੂਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ ਦਿੰਦੇ ਹਾਂ। ਇਸ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਨੇਕ ਸ਼ਾਹ ਜੀ ਔਰ ਸੇਵਾਦਾਰਾਂ ਦੇ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਮੱਘਰ ਸਿੰਘ ਜੀ ਖੋਸਾ ਸਾਹਿਬ, ਲੱਕੀ ਖੋਸਾ ਸਾਹਿਬ, ਸੀਰਾ ਪੁਣੀਆ ਜੀ, ਪਿੰਡਾ ਡੈਰੀ ਵਾਲਾ ਬਿੱਟੂ ਮਾਨ, ਡਾਕਟਰ ਰਵਿੰਦਰਪਾਲ ਸਿੰਘ ਜੀ, ਸੀਰਾ ਸ਼ਾਹ ਜੀ, ਹੈਰੀ ਵਪਾਰੀ ਜੀ, ਤਾਰਾ ਨੰਬਰਦਾਰ ਜੀ, ਹਰਜਿੰਦਰ ਸਿੰਘ ਜੀ ਜਿੰਦੂ, ਸੁਖਵੰਤ ਸਿੰਘ ਜੀ ਸੰਤੂ, ਸੀਰਾ ਖੋਸਾ, ਸੋਨਾ ਵਪਾਰੀ ਜੀ ਔਰ ਗੰਗਾ ਰਤੂ ਜੀ, ਸਮੂਹ ਸੇਵਾਦਾਰ, ਸਮੂਹ ਸੰਗਤ, ਸਮੂਹ NRI ਵੀਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਲਓ, ਉਸ ਫਨਕਾਰ ਨੂੰ ਤੁਹਾਡੇ ਰੂਬਰੂ ਕਰਾਂ ਜਿਨ੍ਹਾਂ ਨੇ ਖੜ੍ਹੀ ਟੇਸ਼ਨ ਤੇ ਰਹਿ ਗਈ ਆਪ ਤੂੰ ਗੱਡੀ ਚੜ੍ਹ ਗਿਆ ਵੇ ਤੋਂ ਲੈ ਕੇ ਇੱਕ ਤੋਂ ਇੱਕ ਸੁਪਰਹਿੱਟ ਗੀਤ, ਇੱਕ ਤੋਂ ਇੱਕ ਸੁਪਰਹਿੱਟ ਲੋਕ ਤੱਥ, ਇੱਕ ਤੋਂ ਇੱਕ ਸੁਪਰਹਿੱਟ ਦੁਗਾਣੇ ਤੁਹਾਡੀ ਝੋਲੀ ਪਾਈ, ਜਿਨ੍ਹਾਂ ਦੇ ਗੀਤਾਂ ਨੂੰ ਤੁਸੀਂ ਬੜਾ ਪਿਆਰ, ਬੜੀ ਮੁਹੱਬਤ, ਬੜਾ ਸਤਿਕਾਰ, ਬੜਾ ਅਦਬ ਦਿੱਤਾ ਹੈ, ਜਿਨ੍ਹਾਂ ਦੇ ਵਿੱਚੋਂ ਖੜ੍ਹੀ ਟੇਸ਼ਨ ਤੇ ਰਹਿ ਗਈ ਆਪ ਤੂੰ ਗੱਡੀ ਚੜ੍ਹ ਗਿਆ ਵੇ, ਯਾਰਾਂ ਦੀ ਯਾਰੀ ਛੱਡ ਕੇ ਲੱਗ ਗਈ ਪੜ੍ਹਨ ਪਟਿਆਲੇ ਨੀ, ਤੈਨੂੰ ਯਾਰ ਪੁਰਾਣੇ ਚੰਗੇ ਲੱਗਣੋਂ ਹਟ ਗਏ ਹਾਣ ਦੀਏ, ਐਡੀ ਨਿਕਲੇਂਗੀ ਮਾੜੀ ਕਦੇ ਸੋਚਿਆ ਵੀ ਨਹੀਂ ਸੀ, ਤੂੰ ਜੋ ਵੀ ਕਰਨਾ ਕਰ ਲੈ ਨੀ ਵੰਝ ਬਰਾਬਰ ਕੱਢਾਂਗੇ। ਔਰ ਜਦੋਂ ਕਿਤੇ ਸਾਡੇ ਸਮਾਜ ਨੂੰ ਨਸ਼ਿਆਂ ਨੇ ਘੇਰਿਆ ਤੇ ਜਵਾਨਾਂ ਨੂੰ ਪ੍ਰੇਰਿਤ ਕਰਨ ਲਈ ਨਸ਼ੇ ਦੇ ਖਿਲਾਫ ਬਹੁਤ ਗੀਤ ਤੁਹਾਡੀ ਝੋਲੀ ਪਾਏ। ਧੀ ਜੰਮ ਪਈ ਜਵਾਈ ਵਾਲਾ ਹੋ ਗਿਆ, ਦਾਰੂ ਪੀਣੀ ਛੱਡ ਵੀਰ ਵੇ, ਔਰ ਜਿਹਨੇ ਨਸ਼ਿਆਂ ਤੇ ਲਾਉਣਾ ਹੈ, ਉਹਦਾ ਦੁੱਧ ਪੀ ਕੇ ਦੇਖ। ਔਰ ਜਿਹੜੇ ਸਾਡੇ ਸਰਹੱਦਾਂ ਤੇ ਸਾਡੀਆਂ ਹੱਦਾਂ ਸਰਹੱਦਾਂ ਤੇ ਸਾਡੇ ਫੌਜੀ ਵੀਰ ਸਾਡੇ ਦੇਸ਼ ਦੇ ਰਾਖੇ ਸਾਡੀ ਸੇਵਾ ਕਰ ਰਹੇ ਹੈ, ਜਿਨ੍ਹਾਂ ਦੇ ਸੇਵਾ ਦੇ ਜ਼ਰੀਏ ਆਪਾਂ ਕਰੋੜਾਂ ਦੀ ਦੁਨੀਆ ਦੇ ਵਿੱਚ ਸੁੱਖ ਦੀ ਨੀਂਦ ਸੁੱਤੇ ਹੁੰਨੇ ਆ ਔਰ ਬਾਰਡਰਾਂ ਤੇ ਆਪਾਂ ਘੂਕ ਸੁੱਤੇ ਹੁੰਨੇ ਔਰ ਬਾਰਡਰਾਂ ਤੇ ਉਹ ਕਾਂ ਦੀ ਤਰ੍ਹਾਂ ਅੱਖ ਰੱਖਦੇ ਐ। ਉਹਨਾਂ ਲਈ ਗੀਤ ਆ ਮਿਲ ਜਾ ਫੌਜੀ ਵੀਰਾ ਵੇ, ਕੀ ਠੇਕਾ ਲੈ ਲਿਆ ਬਾਰਡਰ ਦਾ, ਤੇ ਫੱਕੀਆਂ ਅੜਾ ਦੋ ਫੌਜੀ ਵੀਰਿਓ, ਮੁੜ ਕੇ ਨਾ ਵੈਰੀ ਚੱਕੇ ਅੱਖ ਨੂੰ। ਔਰ ਸਾਡੇ ਸਮਾਜ ਦੇ ਵਿੱਚ ਜਿਹੜੀ ਦਿਨ ਰਾਤ ਸਾਡੀ ਸੇਵਾ ਦੇ ਵਿੱਚ ਹਾਜ਼ਰ ਹੈ ਸਾਡੀ ਪੰਜਾਬ ਪੁਲਿਸ, ਉਹਨਾਂ ਲਈ ਮਿਲਣੋਂ ਗਿਲਣੋਂ ਰਹਿ ਗਿਆ ਪੁਲਿਸ ਵਿੱਚ ਭਰਤੀ ਹੋ ਕੇ ਵੇ। ਔਰ ਤੁਹਾਡੇ ਐਂਟਰਟੇਨਮੈਂਟ ਲਈ ਬਹੁਤ ਖੂਬਸੂਰਤ ਗੀਤ, ਸਾਡੇ ਹੁੰਦੇ ਹੱਕ ਨਹੀਂ ਉਹ ਕਿਸੇ ਹੋਰ ਨੂੰ ਵੈਲੀ ਅਖਵਾਉਣ ਦਾ, ਤੇ ਸਾਡੀ ਰੱਬ ਨੇ ਡਿਊਟੀ ਲਾਈ ਏ ਧੌਣਾਂ ਚੋਂ ਕਿੱਲੇ ਕੱਢਣ ਦੀ, ਤੇ ਜਿੱਦੇ ਜਾੜ ਥੱਲੇ ਆ ਗਿਆ ਪੁੱਤ ਚੱਬ ਦਿਆਂਗੇ। ਟੱਕਰੇ ਸੀ ਪੁੱਤ ਬਗਾਨੇ ਟੱਕਰੇ ਸੀ, ਤੂੰ ਯਾਦ ਕਰੇਂਗਾ। ਔਰ ਦੱਲਿਆਂ ਦੀ ਯਾਰੀ ਤਾਂ ਦੁਪਹਿਰ ਤੱਕ ਹੁੰਦੀ ਹੈ। ਸੋ ਉਹਨਾਂ ਗੀਤਾਂ ਦੀ ਵਰਲਡ ਫੇਮਸ ਆਵਾਜ਼। ਸੋ ਮੇਰਾ ਕਹਿਣ ਤੋਂ ਭਾਵ ਮਾਲਵੇ ਦਾ ਮਾਣ, ਪੰਜਾਬੀਆਂ ਦੀ ਸ਼ਾਨ, ਉੱਚੀਆਂ ਸੁਰਾਂ ਦੇ ਮਾਲਕ, ਲੋਕ ਤੱਥਾਂ ਦੇ ਬਾਦਸ਼ਾਹ। ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ 'ਚ ਤੁਹਾਡੇ ਰੂਬਰੂ ਜਨਾਬ ਲਾਭ ਹੀਰਾ ਜੀ, ਹੀਰਾ ਜੀ, ਹੀਰਾ ਜੀ।